ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਹੋ ਜੀ ਸਾਰੇ? ਹੋਪ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ ਵਿੱਚ ਹੋਵੋਗੇ ਜੀ। ਸਭ ਤੋਂ ਪਹਿਲਾਂ ਤਾਂ ਦੱਸੋ ਜੀ, ਤੁਹਾਡੇ ਵੱਲ ਦਾ ਮਾਹੌਲ ਕਿਵੇਂ ਹੈ ਜੀ? ਅੱਜ ਤਾਂ ਬਾਰਿਸ਼, ਮੌਸਮ ਤਾਂ ਠੀਕ ਹੈ ਜੀ ਜੇ ਇੱਧਰ ਜਾਖਲ ਵੱਲ। ਬਾਕੀ ਤੁਸੀਂ ਆਪਣੇ ਆਪਣੇ ਕਮੈਂਟਸ ਜ਼ਰੂਰ ਦੱਸਿਓ, ਤੁਹਾਡੇ ਵੱਲ ਬਾਰਿਸ਼ ਦਾ ਕੀ ਹਾਲ ਹੈ ਤੇ ਹੜ੍ਹਾਂ ਦਾ ਕੀ ਹਾਲ ਹੈ। ਪੰਜਾਬ ਦਾ ਦੇਖੋ ਬਹੁਤ ਬੁਰਾ ਹਾਲ ਹੋਇਆ ਪਿਆ। ਵਾਹਿਗੁਰੂ ਸਭ ਨੂੰ ਤੰਦਰੁਸਤੀਆਂ ਬਖਸ਼ੇ ਤੇ ਛੇਤੀ ਤੋਂ ਛੇਤੀ ਜਿਹੜਾ ਇਹ ਸੰਕਟ ਹੈ ਨਾ, ਇਹ ਟਲ ਜੇ ਜੀ। ਲਓ ਜੀ, ਆਪਾਂ ਤੁਹਾਨੂੰ ਹੁਣ ਦਿਖਾਣ ਲੱਗੇ ਆਂਗੇ ਇਹਨੂੰ glam silk, glass silk, fall silk। ਬਹੁਤ ਨਾਮ ਨਾਲ ਇਹ ਸਟੱਫ ਨੂੰ ਜਾਣਿਆ ਜਾਂਦਾ। ਇੰਨਾ ਕੁ ਵਧੀਆ ਸਟੱਫ ਹੈ ਜੀ, ਕੋਈ ਇਰੀਟੇਸ਼ਨ ਵਾਲੀ ਚੀਜ਼ ਨਹੀਂ ਹੈਗੀ। ਇੰਨਾ ਕੁ ਜ਼ਿਆਦਾ ਪਿਛਲੀ ਲਾਸਟ ਈਅਰ ਤੋਂ ਆਪਾਂ ਇਹ ਸੂਟ ਸੇਲ ਕਰਦੇ ਆ ਰਹੇ ਹਾਂ, ਨਾ ਤਾਂ ਇਹ ਸ਼ਰਿੰਕ ਹੁੰਦੇ ਹੈਗੇ। ਹੈਂਡ ਵਰਕ ਕਰਵਾਓ, ਆਰੀ ਵਰਕ, ਮਸ਼ੀਨ ਵਰਕ, ਜਿੱਦਾਂ ਵੀ ਤੁਸੀਂ ਕਰਵਾਉਣਾ ਚਾਹੁੰਦੇ ਹੋ, ਤੁਸੀਂ ਕਰਵਾ ਸਕਦੇ ਹੋਗੇ। ਇਹਦੇ ਵਿੱਚ ਮੈਂ ਤੁਹਾਨੂੰ ਦਿਖਾ ਦਿੰਨੀ ਹੈਗੀ ਕਲਰ। ਜਿੱਦਾਂ ਇਹ ਵਾਲਾ, ਇਹ ਵੈਲਵਟ ਫੀਲ ਵਾਲਾ ਹੈਗਾ, ਵੈਲਵਟ ਫੀਲ ਵਾਲਾ। ਇਹਦੇ ਵਿੱਚ ਦੇਖੋ ਇਦਾਂ ਬਣਿਆ ਹੋਇਆ ਹੈਗਾ, ਬਹੁਤ ਸੋਹਣਾ ਸਟੱਫ ਹੈ। ਜਿਹੜੇ ਸਿੰਗਲ ਸਿੰਗਲ ਕਲਰ ਨੂੰ ਮੈਂ ਸਿੰਗਲ ਦਿਖਾਵਾਂਗੀ ਜੀ, ਜਿੱਦਾਂ ਇਹ ਸਿੰਗਲ ਕਲਰ ਨੇਗੇ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਕਲਰ, ਬਹੁਤ ਹੀ ਪਿਆਰਾ ਜਿਹਾ ਕੱਦੂ ਸ਼ੀਲਾ ਜਿਹਾ ਰੰਗ ਕਹਿ ਸਕਦੇ ਹਾਂਗੇ ਆਪਾਂ ਇਹਨੂੰ। ਇਹ ਥੋੜਾ ਜਿਹਾ ਡਿਫਰੈਂਸ ਕਲਰ ਹੈਗਾ। ਤੇ ਇਹ ਜਿਹੜੇ ਦੋ ਪੀਸ ਨੇਗੇ ਇੱਕੋ ਨਾਲ ਦੇ, ਇਹਨਾਂ ਦੇ ਉੱਤੇ ਹਲਕਾ ਜਿਹਾ ਕ੍ਰਸ਼ ਬਣਿਆ ਹੋਇਆ ਹੈਗਾ, ਹਲਕਾ ਜਿਹਾ ਕ੍ਰਸ਼ ਬਣਿਆ ਹੋਇਆ ਹੈਗਾ। ਇਹ ਦੋ ਪੀਸ ਮਿਲ ਜਾਣਗੇ ਤੁਹਾਨੂੰ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਇਹਦੇ ਵੀ ਤੁਹਾਨੂੰ ਕਈ ਪੀਸ ਮਿਲ ਜਾਣਗੇ, ਇਹਦੇ ਪੀਸ ਮਿਲ ਜਾਣਗੇ ਜੀ ਤੁਹਾਨੂੰ, ਚਾਰ ਪੰਜ ਪੀਸ ਮਿਲ ਜਾਣਗੇ ਜੀ ਇਹਦੇ ਤੁਹਾਨੂੰ। ਹੈਗੇ ਨੇ ਇਹਦੇ ਵਿੱਚ ਚਾਰ ਪੰਜ ਸੂਟ ਮਿਲ ਜਾਣਗੇ ਜੀ, ਮਨ ਵੀ ਜਿੱਦਾਂ ਦਸ ਪੀਸ ਮਿਲ ਜਾਣਗੇ ਆਰਾਮ ਨਾਲ। ਆ ਖੁਸ਼ੀ, ਆ ਫੜੀ ਚੱਲ ਨਾਲ ਦੀ ਨਾਲ, ਫਿਰ ਮੈਂ ਇੱਧਰੋਂ ਸੈਟਿੰਗ ਕਰੀ ਜਾਊਂਗੀ। ਫੜੀ ਚੱਲ, ਨੀਚੇ ਰੱਖੀ ਚੱਲ, ਨੀਚੇ ਰੱਖੀ ਚੱਲ। ਤੇ ਜਿਹੜਾ ਆਹ ਵਾਲਾ ਹੈਗਾ, ਇਹਦੇ ਨਾਲ ਦਾ ਵੀ ਹੈਗਾ ਨਾ ਪੀਸ। ਇਹਦੇ ਵਿੱਚ ਗੋਲਡਨ ਦੀ ਸ਼ਾਈਨਿੰਗ ਹੈ। ਇਹਦੇ ਨਾਲ ਦੇ ਆਪਾਂ ਵਰਕ ਵੀ ਕਰਵਾਏ ਸੀ, ਭੈਣਾਂ ਨੇ ਮੇਰੇ ਤੋਂ ਮੰਗੇ ਵੀ ਸੀਗੇ, ਬਟ ਇਹਦਾ ਸਿੰਗਲ ਹੀ ਪੀਸ ਹੈ। ਜਿਵੇਂ ਇਹਦੇ ਨਾਲ ਤੁਸੀਂ ਬਲੂ ਦੀ ਕੰਟਰਾਸਟ ਕਰਵਾ ਸਕਦੇ ਹੋਗੇ, ਇਹਦੇ ਨਾਲ ਬਲੈਕ ਤੇ ਬਲੂ ਦਾ ਬਹੁਤ ਸੋਹਣਾ ਕੰਟਰਾਸਟ ਬਣੂਗਾ ਜੀ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਸੈਲਫ ਦੇ ਵਿੱਚ, ਸੈਲਫ ਦੇ ਵਿੱਚ ਇਹਦੇ ਨਾਲ ਤੁਸੀਂ ਨਾ ਗ੍ਰੇ ਕਲਰ ਦਾ ਬਹੁਤ ਸੋਹਣਾ ਕੰਟਰਾਸਟ ਬਣਦਾ ਜੀ, ਇਹਨੂੰ ਇਹਦੇ ਨਾਲ ਲੈ ਸਕਦੇ ਹੋ। ਬਹੁਤ ਪਿਆਰਾ ਜਿਹਾ ਸਟੱਫ ਹੈ ਜੀ, ਇਹ ਬਹੁਤ ਸੋਹਣਾ ਸਟੱਫ ਹੈਗਾ। ਉਸ ਤੋਂ ਬਾਅਦ ਆ ਗਿਆ ਜੀ ਇਹ ਫਿਰੋਜ਼ੀ ਦਾ ਸ਼ਾਈਨਿੰਗ ਵਾਲਾ, ਵੈਲਵਟ ਵਰਗੀ ਸ਼ਾਈਨਿੰਗ ਹੈਗੀ ਹੈ ਜੀ ਇਹ ਸੂਟ ਦੇ ਵਿੱਚ, ਬਟ ਇਹ ਵੈਲਵਟ ਨਹੀਂ ਲੱਗਦਾ ਦੇਖਣ ਨੂੰ। ਇਹ ਵੈਲਵਟ ਸਿਲਕ ਦਾ ਸੂਟ, ਵੈਲਵਟ ਦਾ, ਜਿੱਦਾਂ ਵੈਲਵਟ ਸਿਲਕ ਹੁੰਦੀ ਹੈ ਪਿਓਰ ਵਾਲੀ, ਬਟ ਇਹ ਵੈਲਵਟ ਨਹੀਂ ਹੈਗਾ। ਇਹ ਬਹੁਤ ਸੋਹਣਾ ਸਟੱਫ ਹੈ ਜਿਹੜਾ ਇਹ ਇਹ ਵੀ ਵੈਲਵਟ ਫੀਲ ਵਾਲਾ ਹੈਗਾ, ਉਹ ਹੋਰ ਚੀਜ਼ ਹੈ ਤੇ ਇਹਦਾ ਜਿਹੜਾ ਟੱਚ ਹੈ ਇਹ ਹੋਰ ਹੈ। ਇਹ ਦੋ ਸਿੰਗਲ ਦੋ ਪੀਸ ਪਹਿਲਾਂ ਆਏ ਨੇ ਇਹਦੇ ਨਾਲ ਦੇ, ਦੋ ਪੀਸ ਇਹ ਆ ਗਏ, ਸਿੰਗਲ ਸਿੰਗਲ ਪੀਸ ਨੇ ਬਟ ਇਹ ਸਾਰੇ। ਬਹੁਤ ਪਿਆਰਾ ਸਟੱਫ ਹੈਗਾ ਇਹ, ਚੱਕ ਦੋ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ, ਤੇ ਡਬਲ ਸ਼ਾਈਨਿੰਗ ਹੈਗੇ ਨੇ ਜੀ ਇਹ ਸਾਰੇ। ਇਹ ਦੇਖੋ, ਇਹਦੇ ਵਿੱਚ ਨਾ ਚੈੱਕ ਬਣਿਆ ਹੋਇਆ ਹੈਗਾ, ਬਹੁਤ ਸੋਹਣਾ ਚੈੱਕ ਬਣਿਆ ਹੋਇਆ ਹੈਗਾ ਇਹਦੇ ਵਿੱਚ ਵੀ, ਬਹੁਤ ਪਿਆਰਾ ਜਿਹਾ ਹੈਗਾ। ਤੇ ਇਹ ਵਾਲਾ ਆ ਗਿਆ, ਇਹ ਔਰਗੈਂਜਾ, ਇਹ ਔਰਗੈਂਜਾ ਦਾ ਪੀਸ ਆ ਗਿਆ ਜੀ ਇਹ ਇੱਕ ਇਹਦੇ ਵਿੱਚ, ਇਹ ਔਰਗੈਂਜਾ ਦਾ ਬੇਟਾ। ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ। ਉਸ ਤੋਂ ਬਾਅਦ ਪਰਪਲ ਦਾ ਸ਼ੇਡ ਆ ਗਿਆ। ਇਹ ਸਿੰਗਲ ਸਿੰਗਲ ਪੀਸ ਹੀ ਨੇ ਜੀ ਜਿਹੜੇ ਮੈਂ ਦਿਖਾ ਰਹੀ ਹਾਂ ਤੁਹਾਨੂੰ। ਜਿਹੜਾ ਡਬਲ ਹੋਊਗਾ ਉਹ ਤੁਹਾਨੂੰ ਡਬਲ ਦਿਖਾ ਦਾਂਗੇ। ਇਹ ਵੀ ਸਿੰਗਲ ਹੈ ਜੀ ਤੇ ਇਹ ਵਾਲਾ ਵੀ ਸਿੰਗਲ ਪੀਸ ਹੈ ਜੀ। ਪੀਕੌਕ ਆ ਗਿਆ ਜੀ, ਪੀਕੌਕ ਦੇ ਸ਼ਾਇਦ ਮਿਲ ਜਾਣ ਤੁਹਾਨੂੰ।
ਨਹੀਂ, ਇਹ ਡਬਲ ਸ਼ੇਡ।
ਤੇ ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ। ਇਹ ਸੇਮ ਨਹੀਂ ਆ ਗਿਆ? ਹੂੰ, ਡਬਲ ਆ ਗਏ ਇਹ।
ਨਹੀਂ, ਦੇਖੋ ਦੋ ਅਲੱਗ ਨੇ, ਅਲੱਗ।
ਹੂੰ ਹੂੰ ਅਲੱਗ ਅਲੱਗ ਨੇ, ਥੋੜਾ ਹਲਕਾ ਜਿਹਾ ਫਰਕ ਹੈਗਾ ਜੀ।
ਇਹ 'ਚ ਗ੍ਰੀਨ,
ਲਓ ਜੀ, ਇਹ ਵਾਲਾ ਆ ਗਿਆ ਜੀ। ਉਸ ਤੋਂ ਬਾਅਦ ਆ ਗਿਆ ਜੀ ਇਹ ਵਾਲਾ ਸ਼ੇਡ, ਇਹਦੇ ਡਬਲ ਸ਼ੇਡ, ਇਹ ਡਬਲ ਪੀਸ ਮਿਲ ਜੂਗਾ ਤੁਹਾਨੂੰ। ਢਾਈ ਢਾਈ ਮੀਟਰ ਦਾ ਕੱਟ ਰਹੂਗਾ ਜੀ।
ਇਹਦੇ ਤਿੰਨ
ਸਟਫ ਏ ਵਨ ਇਹਦੇ ਤਿੰਨ ਨੇ। ਜਿਵੇਂ ਦੁਪੱਟਾ ਵੀ ਤੁਸੀਂ ਨਾਲ ਲੈ ਸਕਦੇ ਹੋ ਜੀ, ਸੇਮ ਦੁਪੱਟਾ ਵੀ ਤੁਸੀਂ ਨਾਲ ਦਾ ਹੀ ਲੈ ਸਕਦੇ ਹੋਗੇ। ਇਹਦੇ ਵਿੱਚ ਬਹੁਤ ਸੋਹਣਾ ਦੇਖੋ ਕਿੰਨਾ ਪਿਆਰਾ ਸ਼ੇਡ ਹੈਗਾ। ਇਹਦੇ ਦੋ ਪੀਸ ਹੈਗੇ ਨੇ ਜੀ। ਤੇ ਹੋਰ ਨੇ ਇਹਦੇ ਵੀ, ਇਹਦੇ ਵੀ ਕਈ ਪੀਸ ਹੈਗੇ ਨੇ ਜੀ।
ਹੈਗੇ ਨੇ ਹੋਰ।
ਤੇ ਉਸ ਤੋਂ ਬਾਅਦ ਆ ਗਿਆ ਇਹ ਵਾਲਾ ਜੀ ਲਵੈਂਡਰ ਸ਼ੇਡ। ਇਹਦੇ ਨਾਲ ਜਿਵੇਂ ਲਾਈਟ ਤੇ ਡਾਰਕ ਦਾ ਕੰਬੀਨੇਸ਼ਨ ਤੁਸੀਂ ਕਰ ਸਕਦੇ ਹੋ। ਹੋਰ ਵੀ ਡਾਰਕ ਦਾ ਕੰਬੀਨੇਸ਼ਨ ਕਰਨਾ ਚਾਹੁੰਦੇ ਹੋ ਤਾਂ ਇਹ ਵਾਲਾ ਇਹਦੇ ਵਿੱਚ ਇਹਨਾਂ ਦਾ ਹੈਗਾ ਜੀ ਕੰਬੀਨੇਸ਼ਨ।
ਇਹਨਾਂ ਦਾ ਤਾਂ।
ਨਹੀਂ, ਇਹ ਕਰਸ਼ ਹੈ ਬੇਟੇ, ਵਿਦਆਊਟ ਕਰਸ਼ ਹੈਗਾ। ਤੇ ਉਸ ਤੋਂ ਬਾਅਦ ਆ ਗਿਆ ਕਰੀਮ। ਕਰੀਮ ਨਾਲ ਇਹਦਾ ਕਰ ਸਕਦੇ ਹੋਗੇ ਤੁਸੀਂ, ਬਹੁਤ ਪਿਆਰਾ ਲੱਗ ਰਿਹਾ ਹੈਗਾ। ਰੈੱਡ ਨਾਲ ਕਰ ਸਕਦੇ ਹੋਗੇ, ਬਹੁਤ ਸੋਹਣੇ ਸੋਹਣੇ ਪੀਸ ਨੇ ਜੀ ਇਹ। ਚੈਰੀ ਸ਼ੇਡ ਆ ਗਿਆ ਜੀ। ਤੇ ਉਸ ਤੋਂ ਬਾਅਦ ਇੱਕ ਆਹ ਵਾਲਾ ਸ਼ੇਡ ਆ ਗਿਆ ਜੀ ਤੇ ਇੱਕ ਇਹ ਸ਼ੇਡ। ਇਹ ਸ਼ੇਡਾਂ ਦੇ ਉੱਤੇ ਨਾ ਸਾਡੇ ਪਹਿਲਾਂ ਵਰਕ ਵੀ ਕਰਵਾਏ ਹੋਏ ਨੇ ਜੀ, ਹੈਂਡ ਵਰਕ ਹੋਏ ਨੇਗੇ। ਇਹ ਇਹ ਨਹੀਂ ਹੋਊਗਾ ਅੱਡੇ ਤੇ ਲਾ ਕੇ ਤੁਹਾਡਾ ਸੂਟ ਖਰਾਬ ਹੋ ਜਾਊਗਾ, ਕਿਸੇ ਤਰ੍ਹਾਂ ਦੀ ਕੋਈ ਕੰਪਲੇਂਟ ਨਹੀਂ ਹੈਗੀ। ਜਿਹੜਾ ਕੋਈ ਹੋਰ ਪੀਸ ਹੈ ਦਿਖਾ, ਜਿੱਦਾਂ ਇਹਨਾਂ ਦੇ ਵਿੱਚ ਡਬਲ ਡਬਲ ਪੀਸ ਵਾਲੇ ਜਿਹੜੇ ਇਸਨੇ ਕੱਢ ਦਿੱਤੇ ਨੇਗੇ, ਡਬਲ ਡਬਲ ਪੀਸ ਨੇ ਜੀ ਇਹ ਸਾਰੇ ਜਿਹੜੇ ਤੁਹਾਨੂੰ ਮਿਲ ਜਾਣਗੇ। ਤੇ ਇਹ ਸਾਰੇ ਸੂਟ ਨੇਗੇ, ਦੋ ਸੌ ਰੁਪਏ ਦਾ ਪੀਸ ਰਹੂਗਾ ਜੀ। ਜੇ ਤੁਸੀਂ ਇਕੱਠੇ ਪੰਜ ਪੀਸ ਲੈ ਰਹੇ ਹੋ ਤਾਂ ਤੁਹਾਡੀ ਸ਼ਿਪਿੰਗ ਇੰਡੀਆ ਦੀ ਫ੍ਰੀ ਹੈ ਜੀ। ਜਿੱਥੇ ਮਰਜ਼ੀ ਇੰਡੀਆ 'ਚ ਤੁਸੀਂ ਮੰਗਵਾ ਸਕਦੇ ਹੋ, ਪੰਜ ਪੀਸਾਂ ਦੇ ਨਾਲ ਤੁਹਾਨੂੰ ਸ਼ਿਪਿੰਗ ਫ੍ਰੀ ਮਿਲੂਗੀ। ਵੈਸੇ ਤੁਹਾਨੂੰ ਦੋ ਸੌ ਰੁਪਏ ਦਾ ਪੀਸ ਹੈਗਾ ਜੀ, ਢਾਈ ਮੀਟਰ ਦਾ ਚਾਰ ਸੌ ਰੁਪਏ ਦਾ ਪੂਰਾ ਸੂਟ ਹੈਗਾ ਜੀ। Nine two five three one one five zero three six, ਜਿਹਦੇ ਉੱਤੇ ਸਕਰੀਨਸ਼ਾਟ ਲੈ ਕੇ ਤੁਸੀਂ ਆਪਣਾ ਆਰਡਰ ਹੈ ਜਿਹੜਾ ਪਲੇਸ ਕਰ ਸਕਦੇ ਹੋ ਤੇ ਆਪਣਾ ਜਿਹੜਾ ਸੂਟ ਹੈ ਉਹ ਹੋਲਡ ਕਰਵਾ ਸਕਦੇ ਹੋ। Thank you ਜੀ।